ਹਾਂਜੀ ਸਰ 9 ਸਤੰਬਰ ਨੂੰ ਸ਼ਹੀਦੀ ਕਾਨਫਰੰਸ ਜਿਹੜੀ ਕਲਾ ਸੰਘਿਆਵਿਖੇ ਕਰਵਾਈ ਜਾ ਰਹੀ ਹੈ ਕੀ ਕਹਿਣਾ ਚਾਹੋਗੇ ਜੀ ਮੈਂ ਗਵਿੰਦਰ ਸਿੰਘ ਪੁਰਨਾ ਜ਼ਿਲ੍ਹਾ ਪ੍ਰਧਾਨ ਦਿੱਕਸਾਂ ਜੀ ਬਹੁਤ ਬਹੁਤ ਜੀ ਅਸੀਂ ਹਰ ਸਾਲ ਦੀ ਤਰ੍ਹਾਂ ਐਤਕੀ ਵੀ 9 ਸਤੰਬਰ ਨੂੰ ਉਸੇ ਜਿਹਾ ਦੇ ਛੋੜੇ ਨੂੰ ਸਰਕਾਰ ਕਰ ਲਈ ਇਹਨਾਂ ਦੇ ਅਪਹਿਰਾ ਸਮਾਧਨ ਕਰ ਰਹੇ ਹਾਂ ਗੁੱਤੀ ਪਾਰੇ ਕਿ ਕਿ ਇਹ ਵੀ ਤਰ੍ਹਾਂ ਸੁਭਰਾ ਦੀ ਕਿ ਜਦ ਤੱਕ ਨੌਖਤੋਂ ਨੌਕਰੀ ਲੋਟ ਖਤਰ ਨਹੀਂ ਹੁੰਦੀ ਇਹ ਵਧੀਆ ਸਮਾਜ ਨਹੀਂ ਬਣਦਾ ਹਰ ਇੱਕ ਨੂੰ ਜੀਣ ਦਾ ਬਰਾਬਰ ਅਧਿਕਾਰ ਨਹੀਂ ਮਿਲਦਾ ਉਹਨਾਂ ਤੇ ਸਾਡੇ ਸੁਪਰੇ ਲਗਾਣਗੇ ਕਿ ਹਰ ਸਾਲ ਦੀ ਤਰ੍ਹਾਂ ਅੱਜ ਵੀ ਇਹਨਾਂ ਦੇ ਤੇ ਝੰਡਾ ਚੜਾ ਕੇ ਇਹ ਐਲਾਨ ਕਰਨਗੇ ਕਿ ਜਿੰਨੇ ਚਾਹੇ ਸ਼ਹਿਰਾਂ ਦੇ ਸੁਪਰੇਦਾਰ ਸਮਾਜ ਬਣ ਨਹੀਂ ਜਾਂਦਾ ਉਹਨਾਂ ਤੱਕ ਲਗਾਤਾਰ ਜਦੋਂ ਜਦ ਕਰਦੇ ਰਹਾਂਗੇ ਤਾਂ ਹੀ ਇਹਨਾਂ ਨੂੰ ਸੱਚੀ ਸ਼ਹਾਦਤ ਹੋਵੇਗੀ